ਸੰਗਰੂਰ ਦੇ ਹੋਟਲ ਵਿਕਰਾਂਤ ਵਿਖੇ ਸਾਬਕਾ ਸੈਨਿਕਾਂ ਦੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਵਿੱਚ ਵੱਡੀ ਗਿਣਤੀ ਸਾਬਕਾ ਸੈਨਿਕਾਂ ਨੇ ਹਿੱਸਾ ਲਿਆ। ਇਸ ਦੌਰਾਨ ਸਾਬਕਾ ਸੈਨਿਕਾਂ ਨੇ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਜਿੱਥੇ ਅਗਨੀਵੀਰ ਯੋਜਨਾ ਦੇਸ਼ ਲਈ ਵੱਡਾ ਖਤਰਾ ਹੈ, ਉੱਥੇ ਹੀ ਇਹ ਨੌਜਵਾਨਾਂ ਨਾਲ ਵੱਡਾ ਧੋਖਾ ਹੈ। ਵੇਖੋ ਖਾਸ ਰਿਪੋਰਟ।
ਕੈਪਟਨ ਸ਼ਮਸ਼ੇਰ ਸਿੰਘ ਜੀ।
ਅੱਛਾ, ਜਿਹੜਾ ਅੱਜ ਵਿਕਰਾਂਤ ਹੋਟਲ ਦੇ ਵਿੱਚ ਪ੍ਰੋਗਰਾਮ ਹੋਇਆ, ਕਿਸ ਪਰਪਸ ਹੋਇਆ ਤੇ ਕਿਵੇਂ ਇਕੱਠੇ ਹੋਣ ਦਾ ਸਬਬ ਹੋਇਆ?
ਇਹ ਸਬਬ ਇਸ ਤਰ੍ਹਾਂ ਹੋਇਆ ਜੀ ਕਿ ਦੋ ਸੌ ਸੱਤਰ ਰੈਜੀਮੈਂਟ ਦਾ ਅਸੀਂ ਅੱਜ ਰੈਜੀਮੈਂਟ ਮਨਾਇਆ ਸੀ। ਕਾਫੀ ਸਾਡੇ ਪੂਰਾ ਪੰਜਾਬ ਦੇ ਵਿੱਚੋਂ ਕਾਫੀ ਸਾਬਕਾ ਸੈਨਿਕ ਅੱਜ ਇੱਥੇ ਆਏ ਨੇ। ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਅੱਜ ਕੋਈ ਤੀਹ ਸਾਲਾਂ ਬਾਅਦ, ਪੈਂਤੀ ਸਾਲਾਂ ਬਾਅਦ, ਚਾਲੀ ਸਾਲਾਂ ਬਾਅਦ ਮਿਲਿਆ। ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਵਾਸਤੇ।
ਇਹ ਜਿਹੜਾ ਪ੍ਰੋਗਰਾਮ ਹੈ, ਹਰ ਸਾਲ ਹੁੰਦਾ ਜਾਂ ਕੋਈ ਸਪੈਸ਼ਲ ਡੇ ਰੱਖਿਆ ਹੋਇਆ?
ਇਹ ਸਪੈਸ਼ਲ ਡੇ ਆ ਜੀ ਆਪਣਾ ਜੋ ਅੱਜ ਅਸੀਂ ਕੀਤਾ। ਇੱਕ ਇੱਕ ਅਪ੍ਰੈਲ ਹੁੰਦਾ ਵੈਸੇ ਤਾਂ, ਥੋੜ੍ਹਾ ਅਸੀਂ ਕਿਸੇ ਕਾਰਨ ਕਰਕੇ ਲੇਟ ਹੋ ਗਏ, ਲੇਕਿਨ ਅੱਗੇ ਵਾਸਤੇ ਸਾਡੀ ਜਿਹੜੀ ਸ਼ੁਰੂਆਤ ਆ, ਉਹ ਸ਼ੁਰੂਆਤ ਹੋ ਗਈ ਆ ਜੀ। ਹੁਣ ਅਸੀਂ ਲਗਾਤਾਰ ਨੈਕਸਟ ਈਅਰ ਵੀ ਸੇਮ ਇਸ ਤਰ੍ਹਾਂ ਹੀ ਕਰਦੇ ਰਹਾਂਗੇ।
ਸੰਗਰੂਰ ਸ਼ਹਿਰ 'ਚ ਹੋਇਆ ਕਰੂਗਾ ਜਾਂ ਹੋਰ ਵੀ ਸ਼ਹਿਰਾਂ 'ਚ ਹੋਇਆ ਕਰੂਗਾ ਅਲੱਗ ਅਲੱਗ?
ਆਲ ਪੰਜਾਬ ਦੇ ਵਿੱਚ ਹੋਇਆ ਕਰੂਗਾ ਜੀ। ਜਿੱਥੇ ਵੀ ਸਾਨੂੰ ਸਾਡੇ ਸਾਬਕਾ ਸੈਨਿਕ ਮਿਲਣਗੇ, ਅਸੀਂ ਉੱਥੇ ਹੀ ਜਾਵਾਂਗੇ ਜੀ।
ਸਰਦਾਰ ਬਹਾਦਰ ਸਿੰਘ, ਪਿੰਡ ਮਹਿਲ ਕਲਾਂ। ਅੱਜ ਦਾ ਦਿਨ ਜੋ ਅਸੀਂ ਮਨਾ ਰਹੇ ਹਾਂ, ਦੋ ਸੌ ਸੱਤਰ ਇੰਜੀਨੀਅਰ ਰੈਜੀਮੈਂਟ ਦੇ ਜਵਾਨ ਨੇ ਜਿਹੜੇ ਪੂਰੀ ਦੇਸ਼ ਦੀ ਸੇਵਾ ਕਰਕੇ ਘਰ ਆਪਣੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਲੈ ਕੇ ਪ- ਆਏ ਨੇ, ਉਹਨਾਂ ਦੀ ਖੁਸ਼ੀਆਂ ਦੇ ਅੰਦਰ ਅਸੀਂ ਸਾਲਾਨਾ ਪ੍ਰੋਗਰਾਮ ਪਰਮਾਤਮਾ ਅੱਗੇ ਦੁਆ ਕਰਦੇ ਰਹਿੰਦੇ ਹਾਂ ਕਿ ਅੱਗੇ ਵਾਸਤੇ ਵੀ ਅਸੀਂ ਜਿੱਤ ਹਾਸਲ ਕਰਾਂਗੇ ਅਤੇ ਦੇਸ਼ ਦੀ ਸੇਵਾ ਕਰਦੇ ਰਹਾਂਗੇ। ਧੰਨਵਾਦ। ਉਹਨੂੰ ਦੇਣਾ ਚਾਹੀਦਾ ਸਰ, ਜਦੋਂ ਕਿ ਦੂਸਰੇ ਬੰਦੇ ਆਪਦੀ ਦੇਸ਼ ਦੀ ਸੇਵਾ ਕਰਕੇ ਮ- ਬਲੀਦਾਨ ਕਰਕੇ ਉਹਨਾਂ ਨੂੰ ਜੋ ਸਹੂਲਤ ਮਿਲਦੀ ਆ, ਇਹਨਾਂ ਨੂੰ ਵੀ ਮਿਲਣੀ ਚਾਹੀਦੀ ਆ। ਜਾਂ ਤਾਂ ਫਿਰ ਇਹਨਾਂ ਨੂੰ ਰੈਗੂਲਰ 'ਚ ਭਰਤੀ ਕਰੋ ਤਾਂ ਅਗਨੀਵੀਰ ਨੂੰ ਬੰਦ ਕਰੋ। ਚਾਰ ਸਾਲਾਂ 'ਚ ਕੌਣ ਮਰਨ ਵਾਸਤੇ ਬੰਦਾ ਜਾ ਸਕਦਾ ਹੈ ਆਪਦੇ ਬੱਚਿਆਂ ਨੂੰ ਛੱਡ ਕੇ? ਪੰਜਾਬ ਅੰਦਰ ਆਹ ਚੀਜ਼ਾਂ ਹੀ ਮਾੜੀਆਂ ਨੇ ਭਾਈ, ਇਹਨਾਂ ਚੀਜ਼ਾਂ ਤੋਂ ਸੁਚੇਤ ਰਹੋ। ਜਿੱਥੇ ਜਿੱਥੇ ਅਸੀਂ ਸਰਵਿਸ ਕਰਕੇ ਆ, ਉਹ ਉਸ ਏਰੀਏ ਬਾਰੇ ਵੀ ਦੱਸ ਸਕਦੇ ਹਾਂ ਵੀ ਇਸ ਏਰੀਏ 'ਚ ਅਸੀਂ ਰਹਿ ਕੇ ਆਏ ਹਾਂ, ਇੱਥੇ ਤੇ ਆਹ ਚੀਜ਼ਾਂ ਸਹੂਲਤਾਂ ਮਿਲਦੀਆਂ ਨੇ, ਉਹ ਕੰਮ- ਕੰਮਾਂ ਦੇ ਵਿੱਚ ਨਾ ਪਾਓ।
ਮੋਦੀ ਨੇ ਜਿਹੜੇ ਚਾਰ ਸਾਲ ਦਿੱਤੇ ਨੇ ਫੌਜ ਨੂੰ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਉਹ ਚਾਰ ਸਾਲਾਂ ਦੇ ਵਿੱਚ ਸਭ ਕੋਈ ਉਹ ਬੰਦੇ ਵਾਸਤੇ, ਉਹਦੇ ਵਾਸਤੇ ਕੋਈ ਸਹੂਲਤ ਨਹੀਂ ਹੈ। ਚਾਰ ਸਾਲਾਂ ਦੇ ਵਿੱਚ ਤਾਂ ਬੰਦਾ ਟ੍ਰੇਨਿੰਗ ਕੌਣ ਲਊਗਾ? ਦੁਸ਼ਮਣ ਨਾਲ ਨਹੀਂ ਲੜ ਸਕਦਾ, ਉਹ ਦੇਸ਼ ਦੀ ਸੇਵਾ ਕੀ ਕਰੂਗਾ?
ਇਹ ਮੇਰਾ ਕਹਿਣਾ, ਇਹ ਜਿਹੜਾ ਅੱਜ ਜੀ ਸਾਡੇ ਬੰਦਿਆਂ ਨੇ ਪ੍ਰੋਗਰਾਮ ਰੱਖਿਆ ਨਾ, ਇਹ ਬਹੁਤ ਵਧੀਆ, ਕਿਉਂਕਿ ਸਾਡੇ ਨਾਲ ਜਿਹੜੇ ਚਾਲੀ ਚਾਲੀ ਸਾਲ ਪਹਿਲਾਂ ਪੈਨਸ਼ਨ ਆਏ ਹੋਏ ਆ, ਉਹ ਵੀ ਸਾਨੂੰ ਰੂਬਰੂ ਹੋਏ ਆ। ਤੁਹਾਡਾ ਸਵਾਲ ਅਗਨੀਵੀਰ ਬਾਰੇ, ਇਹ ਅਗਨੀਵੀਰ ਬਹੁਤ ਹੀ ਮਾੜੀ ਯੋਜਨਾ ਜੀ। ਚਾਰ ਸਾਲ ਦੇ ਵਿੱਚ ਬੱਚਾ ਕੌਣ ਜ਼ਿੰਦਗੀ ਆਪਣੀ ਦੇ ਸਕਦਾ? ਅਸੀਂ ਅਠਾਈ ਅਠਾਈ, ਬੱਤੀ ਬੱਤੀ ਸਾਲ ਲਾ ਕੇ ਆਉਂਦੇ ਹਾਂ, ਜੇ ਸਾਡਾ ਅਸੀਂ ਉਹ ਵੀ ਹੁੰਦੇ, ਸਾਨੂੰ ਸਹੂਲਤਾਂ ਮਿਲਦੀਆਂ। ਚਾਰ ਸਾਲ ਦੇ ਵਿੱਚ ਜਿਹੜਾ ਬੰਦਾ ਅਗਨੀਵੀਰ ਹੋ ਜਾਂਦਾ, ਉਹਨੂੰ ਕੋਈ ਸਹੂਲਤ ਨਹੀਂ ਹੁੰਦੀ। ਇਹ ਚੀਜ਼ ਇਹ ਚੀਜ਼ ਚੇਂਜ ਹੋਣੀ ਚਾਹੀਦੀ ਹੈ।
ਚਾਰ ਸਾਲਾਂ ਦੇ ਬੰਦੇ ਟ੍ਰੇਨਿੰਗ ਵੀ ਪੂਰੀ ਨਹੀਂ ਹੁੰਦੀ।
ਚਾਰ ਸਾਲਾਂ ਦੇ ਵਿੱਚ ਅਸੀਂ ਦਸ ਅੱਠ ਸਾਲਾਂ ਦੇ ਵਿੱਚ ਟ੍ਰੇਨਿੰਗ ਹਾਸਲ ਕਰ, ਦੋ ਸਾਲ ਹੀ ਸਾਡੀ ਟ੍ਰੇਨਿੰਗ ਹੁੰਦੀ ਹੈ, ਉਦੋਂ ਬਾਅਦ ਵੀ ਅਸੀਂ ਛੇ ਸਾਲ ਟ੍ਰੇਨਿੰਗ ਹੀ ਹਾਸਲ ਕਰਦੇ ਰਹੇ ਯੂਨਿਟਾਂ ਦੇ ਵਿੱਚ ਜਾ ਕੇ। ਜਿਹੜੇ ਸਾਡੇ ਸੀਨੀਅਰ ਹੁੰਦੇ ਆ, ਉਹ ਸਾਨੂੰ ਰਗੜੇ ਰਹਿੰਦੇ ਵੀ ਆਹ ਕਰਨਾ, ਆਹ ਕਰਨਾ। ਲੇਕਿਨ ਚਾਰ ਸਾਲ ਦੇ ਵਿੱਚ ਇੱਕ ਛੇ ਮਹੀਨੇ ਟ੍ਰੇਨਿੰਗ ਤੋਂ ਬਾਅਦ ਅਗਨੀਵੀਰ ਕੀ ਕਰੂਗਾ? ਉੱਥੇ ਜਾ ਕੇ ਉਹ ਸ਼ਹੀਦ ਹੀ ਹੋਣਾ।
ਇਸ ਕਰਕੇ ਅਸੀਂ ਗੌਰਮੈਂਟ ਨੂੰ ਇਹ ਬੇਨਤੀ ਕਰਦੇ ਹਾਂ, ਸੈਂਟਰ ਗੌਰਮੈਂਟ ਨੂੰ, ਇਹ ਅਗਨੀਵੀਰ ਸਕੀਮ ਬੰਦ ਕਰੀ ਜਾਵੇ। ਪ੍ਰੋਪਰ ਜਿਹੜਾ ਫੌਜ ਦਾ ਹੈ ਉਹ ਕਰਨਾ ਚਾਹੀਦਾ, ਅਠਾਈ ਸਾਲ, ਪੰਦਰਾਂ ਸਾਲ ਜਿੰਨਾ ਹੈਗਾ।